ਅੱਜ ਸਭ ਤੋਂ ਜ਼ਿਆਦਾ ਜਿਹੜਾ ਮੁੱਦਾ ਭਖਿਆ ਹੋਇਆ ਉਹ ਹੈ ਪੰਜਾਬ ਦੇ ਵਿੱਚ ਲੱਚਰਤਾ ਤੇ ਗੰਦਗੀ ਵਾਲਾ ਕੰਟੈਂਟ ਪਰੋਸਣ ਦਾ, ਤੇ ਸਭ ਤੋਂ ਪਹਿਲਾਂ ਜਿਸ ਨੂੰ ਅਵਾਰਡ ਮਿਲਿਆ ਇਸ ਦਾ ਉਹ ਹੈ Surleen Kaur, ਜਿਹੜੀ ਕਿ ਵਿਦੇਸ਼ਾਂ ਦੇ ਵਿੱਚ ਰਹਿੰਦੀ ਹੈ। ਵਰਡਿੰਗ ਸੁਣ ਲਓ ਉਸ ਦੀ, ਕਹਿੰਦੀ ਕੋਈ ਘਰੇ ਆਟਾ ਨਹੀਂ ਸਿੱਟ ਕੇ ਜਾਂਦਾ। ਇਸ ਦੇਸ਼ ਵਰਡਿੰਗ ਦਾ ਜਵਾਬ ਬਹੁਤ ਹੀ ਸੂਝਵਾਨ ਸ਼ਖਸੀਅਤ ਸਵਰਨ ਸਿੰਘ ਟਹਿਣਾ ਜੀ ਨੇ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਵਿੱਚ ਦਿੱਤਾ। ਤੁਸੀਂ ਸੁਣੋ ਤੇ ਨਾਲ ਸ਼ੇਅਰ ਜ਼ਰੂਰ ਕਰਦੇ ਹੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ।
ਮੇਰੇ ਘਰੇ ਨਾ ਤਾਂ ਕਿਸੇ ਨੇ ਆਟੇ ਦਾ ਗੱਟਾ ਪਹਿਲਾਂ ਸਿੱਟਿਆ ਸੀ ਤੇ ਨਾ ਹੁਣ ਸਿੱਟਣਾ, ਠੀਕ ਹੈ।
ਹੁਣ ਦੋ ਤਿੰਨ ਕੁੜੀਆਂ ਅਵੱਲੀਆਂ ਜਿਹੀਆਂ ਗੱਲਾਂ ਕਹੀ ਜਾਂਦੀਆਂ, ਉਹ ਕਹਿੰਦੀਆਂ ਜੀ ਸਾਡੇ ਤਾਂ ਪੀਪੇ ਦੇ ਵਿੱਚ ਕਿਸੇ ਨੇ ਆਟਾ ਨਹੀਂ ਪਾਇਆ। ਪਹਿਲਾਂ ਮੈਂ ਚੰਗਾ ਕੰਟੈਂਟ ਬਣਾਉਂਦੀ ਸੀ, ਮੈਨੂੰ ਕਿਸੇ ਨੇ ਵੇਖਿਆ ਨਹੀਂ। ਜਦੋਂ ਫਿਰ ਮੈਂ ਥੋੜ੍ਹੇ ਜਿਹੇ ਪੁੱਠੇ ਰਾਹ ਦੇ ਉੱਤੇ ਤੁਰੀ ਤੇ ਫਿਰ ਮੈਨੂੰ ਮਿਲੀਅਨਾਂ ਦੇ ਵਿੱਚ ਵਿਊ ਮਿਲੇ। ਜਿਹੜੇ ਲੋਕ ਨਹੀਂ ਇਹ ਕੰਟੈਂਟ ਬਣਾਉਂਦੇ, ਉਹ ਭੁੱਖੇ ਮਰਦੇ ਆ। ਅਸਲ ਦੇ ਵਿੱਚ ਇਹ ਇੱਕ ਸੌਖਾ ਤਰੀਕਾ ਪੈਸੇ ਕਮਾਉਣ ਦਾ, ਤੇ ਅਸੀਂ ਸਖਤ ਮਿਹਨਤ ਕਰਨੀ ਨਹੀਂ ਚਾਹੁੰਦੇ। ਨਹੀਂ ਤਾਂ ਤੁਸੀਂ ਦੇਖੋ, ਕਿਸਾਨ ਆ, 6 ਮਹੀਨੇ ਫਸਲ ਪਾਲਦਾ, ਅਚਾਨਕ ਗੜੇ ਪੈ ਜਾਂਦੇ ਆ, ਫਸਲ ਬਰਬਾਦ ਹੋ ਜਾਂਦੀ, ਜ਼ਮੀਨ ਦਾ ਠੇਕਾ ਵੀ ਨਹੀਂ ਮੁੜਦਾ। ਇਹਦਾ ਮਤਲਬ ਉਹ ਗੰਦਾ ਕੰਟੈਂਟ ਬਣਾਉਣ ਲੱਗ ਜੇ ਵੀ ਭਾਈ ਮੇਰੇ ਖਰਚੇ ਪੂਰੇ ਹੋ ਜਾਣਗੇ। ਹੱਡ ਹਰਾਮੀ ਇਸ ਕਦਰ ਪਈ ਆ ਵੀ ਲੋਕ ਚੰਗੇ ਤੋਂ ਪਾਸੇ ਜਾਣ ਲੱਗੇ ਇੱਕ ਸਕਿੰਟ।